ਚੱਲ ਸੁਣਾ ਕੋਈ ਪੁਰਾਣੇ ਸਮੇਂ ਦੀ ਗੱਲ, ਕੋਈ ਗੱਲਬਾਤ।
ਪੁਰਾਣੇ ਸਮੇਂ ਦੀ ਸੁਣਾਵਾਂ? ਪੁਰਾਣੇ ਸਮੇਂ 'ਚ ਇੰਨਾ ਬੁੜੀਆਂ ਕੰਮ ਕਰਦੀਆਂ ਹੁੰਦੀਆਂ ਸੀ, ਉਹਨਾਂ ਦੀ ਕਦਰ ਕਾਹਤੋਂ ਨਹੀਂ ਸੀ ਹੁੰਦੀ?
ਕਦਰ ਕਿਹੜੀ ਕਦਰ, ਬੁੜੀਆਂ ਉਦੋਂ ਕੱਟੜ ਹੁੰਦੀਆਂ ਸੀਗੀਆਂ। ਜਿਹੜੀਆਂ ਵੱਡੀਆਂ ਬੁੜੀਆਂ ਸੀ ਪਹਿਲੀਆਂ, ਉਹ ਕੱਟੜ ਸੀ ਅਤੇ ਉਹ ਕਿਵੇਂ ਮੂਹਰੇ ਆਉਣ ਦੇ ਦੇਣਗੀਆਂ, ਜਦੋਂ ਪਹਿਲਾਂ ਉਹਨਾਂ ਨੇ ਵਿਚਾਰੀਆਂ ਨੇ ਉਹ ਸਹਿਆ ਹੁੰਦਾ ਸੀਗਾ ਸੰਤਾਪ ਜਿਹੜਾ, ਮੁੜ ਕੇ ਉਹਨਾਂ ਨੂੰ ਤੰਗ ਕਰਦੀਆਂ ਸੀ ਉਹ।
ਬੰਦੇ ਨੂੰ ਐਂ ਕਹਿਣਾ, ਮੈਂ ਇੰਨਾ ਸਾਰੀ ਦਿਹਾੜੀ ਕੰਮ ਕਰਨਾ, ਬੰਦੇ ਨੂੰ ਐਂ ਕਹਿਣਾ, ਉਹਨੇ ਕੁੱਟ ਸਿੱਟਣਾ ਆ ਕੇ।
ਅਤੇ ਹੋਰ ਫਿਰ ਉਹਨੇ ਹੁਣ ਵਿਚਾਰੀ ਨੇ ਬੋਲਣਾ ਹੀ ਹੁੰਦਾ, ਚੁੜ ਚੁੜ ਤਾਂ ਉਹਨੇ ਕਰਨਾ ਹੀ ਸੀ ਜਦੋਂ ਉਹਨੂੰ ਬੁੜੀ ਤੰਗ ਕਰਦੀ ਆ ਸਵੇਰ ਦੀ। ਅਤੇ ਫਿਰ ਉਹ ਬੋਲਦੀ ਸੀ, ਬੋਲਦੀ ਆ ਕੇ ਅਤੇ ਉਹ ਬੁੜੀ ਫਿਰ ਸ਼ਿਕਾਇਤ ਲਾ ਦਿੰਦੀ ਸੀ ਆਪਦੇ ਮੁੰਡੇ ਕੋਲੇ। ਅਤੇ ਮੁੰਡੇ ਉਦੋਂ ਮਾਂ ਪਿਓ ਦੀ ਮੰਨਦੇ ਸੀ ਪਹਿਲਾਂ ਵੱਧ, ਅੱਜ ਕੱਲ੍ਹ ਕਿਹੜਾ ਮੰਨਦਾ ਮਾਂ ਪਿਓ ਦੀ ਹੁਣ। ਹੁਣ ਮਾਂ ਪਿਓ ਨੂੰ ਤਾਂ ਭਲਾ ਕੋਈ ਕੁੱਟ ਦੇਵੇ ਭਾਵੇਂ ਨਾ ਬਹੂ ਨੂੰ ਕਿਹੜਾ ਕੁੱਟਦਾ।
ਹੁਣ ਤਾਂ ਜਮਾਂ ਨਹੀਂ ਕੋਈ ਕੁੱਟਦਾ ਬਹੂਆਂ ਨੂੰ।
ਹਾਂ, ਹੁਣ ਤਾਂ ਚਾਵਲੀਆਂ ਵੀ ਸਗੀਆਂ ਮੂਹਰੇ ਬੋਲਦੀਆਂ। ਹੁਣ ਤਾਂ ਅੱਗੇ ਬੁੜੀ ਦੇ ਕੇ ਹੱਥ ਸੀ ਜਿਹੜੇ ਆਈ ਆ ਵਿਆਹੀ ਆਈ ਆ ਵੀ ਬੋਲ ਜੇ ਉਹ।
ਅੱਗੇ ਤਾਂ ਬਹੁਤ ਜਿਹੜੀ ਚੀਜ਼ ਦੇਣੀ ਹੱਥ ਨਾਲ ਦੇਣੀ, ਜਿਹੜੀ ਚੀਜ਼ ਦੇਣੀ ਹੱਥ ਨਾਲ ਦੇਣੀ।
ਹਾਂ, ਸੁੱਖਾਂ ਸੁੱਖਣੀਆਂ ਕੁੜੀਆਂ ਨੇ ਪਹਿਲਾਂ ਤਾਂ ਵੀ ਮੇਰੇ ਸਹੁਰੇ ਇਹੋ ਜਿਹੇ ਹੋਣ, ਮੇਰੇ ਆਏ ਹੋਣ, ਮੇਰਾ ਘਰ ਵਾਲਾ ਇਹੋ ਜਿਹਾ ਹੋਵੇ। ਹੁਣ ਅਗਲੀ ਕਹਿੰਦੀ ਬਾਹਲਾ ਜਾਏਗਾ ਮੈਂ ਤਲਾਕ ਲੈ ਲੂੰ। ਹੁਣ ਤਲਾਕ ਇਹਨਾਂ ਗੱਲਾਂ ਦੇ ਹੁੰਦੇ ਆ।
ਅੱਗੇ ਤਾਂ ਕਹਿਣਾ ਜਿੱਥੇ ਜਿਹੜੇ ਘਰੇ ਮੇਰੀ ਡੋਲੀ ਆਈ ਆ, ਇੱਥੋਂ ਮੇਰੀ ਅਰਥੀ ਉੱਠੇ।
ਹਾਂ, ਅੱਗੇ ਦਾ ਮਤਲਬ ਜੇ ਬੁੜੀ ਰੁੱਸ ਜਾਣਾ ਕੀ ਕਹਿਣਾ, ਜੇ ਮੂਲੋਂ ਹੀ ਬਾਹਲਾ ਹੀ ਕੋਈ ਗੱਲਬਾਤ ਕੋਈ ਨਹੀਂ ਸਤਾਉਣੋਂ ਹਟਦਾ ਸੀ, ਫੇਰ ਭਲਾ ਜਾਵੇ ਪੇਕਿਆਂ ਨੂੰ?
ਅੱਗੇ ਤਾਂ ਇਹ ਮਤਲਬ ਸੀ।
ਨਹੀਂ, ਕਦੇ ਨਹੀਂ ਸੀ ਪੇਕਿਆਂ ਨੂੰ ਜਾਂਦੀ, ਉੱਥੇ ਹੀ ਰਹਿੰਦੀ ਸੀ ਵਿੱਚ ਹੀ ਕੁੱਟ ਕੱਟ ਖਾ ਕੇ ਵਿਚਾਰੀ।
ਚਲੇ ਵੀ ਜਾਣਾ, ਫੇਰ ਆ ਜਾਣਾ ਮੁੜ ਕੇ।
ਹਾਂ, ਫਿਰ ਮਾਂ ਪਿਓ ਛੱਡਣ ਆ ਜਾਂਦਾ ਸੀ ਵੀ ਚੱਲ ਆਪਦੇ ਉੱਥੇ ਹੀ। ਹਾਂ, ਉਹਨਾਂ ਨੂੰ ਆ ਕੇ ਮਾੜਾ ਮੋਟਾ ਸਮਝਾ ਜਾਣਾ ਵੀ ਐਂ ਨਹੀਂ ਕਰੀਦਾ, ਉਹਨਾਂ ਨੇ ਕਹਿਣਾ ਇਹ ਮੂਹਰੇ ਬੋਲਦੀ ਐਂ ਕਰਦੀ ਆ, ਅਤੇ ਆਪਦੇ ਧੀ ਪੁੱਤ ਨੂੰ ਹੀ ਕਹਿਣਾ ਅਗਲੇ ਨੇ। ਅਗਲਾ ਕਹਿੰਦਾ ਨਾ ਭਾਈ ਤੂੰ ਚੁੱਪ ਕਰ ਜਿਆ ਕਰ। ਅੱਗੇ ਐਂ ਬੰਦਾ ਆ ਕੇ ਗੱਲ ਕਰ ਲੈਂਦੇ ਸੀਗੇ, ਤਾਂ ਹੀ ਟਿਕਾ ਸੀਗਾ। ਹੁਣ ਤਾਂ ਜਾ ਕੇ
ਲੀੜਾ ਕੱਪੜਾ ਉਹ ਵੀ ਹੱਥ ਨਾਲ, ਰੋਟੀ ਪਾਣੀ ਉਹ ਵੀ ਆਹ ਦੇ ਹੱਥ ਨਾਲ ਦੇਣਾ ਸਾਰਾ।
ਹੁਣ ਅਗਲਾ ਕਹਿੰਦਾ ਵਾ ਤੂੰ ਕੌਣ ਆ ਸਾਡੇ ਕੁੜੀ ਨੂੰ ਸਾਡੇ ਨੂੰ ਹੱਥ ਲਾਉਣ ਵਾਲਾ? ਐਂ ਆ ਕੇ ਕੁੱਟਣਗੇ, ਦੋ ਤਿੰਨ ਜਣੇ ਲਿਆਉਂਦੇ ਆ ਨਾਲ ਉਹ ਜਿਹੇ ਐਂ ਲੰਡੂ ਫੰਡੂ ਫੜ ਕੇ, ਅਤੇ ਉਹ ਲਿਆ ਕੇ ਆ ਕੇ ਕੁੱਟਣ ਲੱਗ ਜਾਂਦੇ ਆ ਪ੍ਰਾਹੁਣੇ ਨੂੰ। ਅਗਲਾ ਕਹਿੰਦਾ ਤੂੰ ਸਾਡੀ ਕੁੜੀ ਨੂੰ ਕਿਵੇਂ ਬੋਲਿਆ ਓਏ? ਇਹੋ ਜਿਹੀਆਂ ਗੱਲਾਂ ਹੁਣ ਚੱਲਦੀਆਂ, ਤਾਂ ਹੀ ਤਲਾਕ ਜ਼ਿਆਦਾ ਹੁੰਦੇ ਆ। ਉਦੋਂ ਪਹਿਲੀਆਂ ਬੁੜੀਆਂ ਸੀ ਜਿਹੜੀਆਂ, ਉਹਨਾਂ ਨੇ ਤਾਂ ਡੱਬੀ ਵੀ ਮੰਗੀ ਤੋਂ ਦਿੰਦੀਆਂ ਸੀ ਵੀ ਆਹ ਇੱਥੇ ਡੱਬੀ ਪਈ, ਅੱਗ ਬਾਲ ਕੇ ਰੱਖ ਇਹਨੂੰ ਸੰਭਾਲ ਕੇ ਅੱਗ ਨੂੰ। ਐ ਨਹੀਂ ਵੀ ਬਾਲਣ ਵੀ ਹਿਸਾਬ ਨਾਲ, ਜੇ ਬਾਲਣ ਵੀ ਵੱਧ ਮਚਾ ਤਾ ਉਹਨੇ ਕਹਿਣਾ ਤੂੰ ਬਾਲਣ ਵੱਧ ਮਚਾਇਆ ਅੱਜ, ਤੂੰ ਰੋਟੀਆਂ ਘੱਟ ਲਾਈਆਂ।
ਕੀ ਤੇਲ ਵੀ ਜੇ ਸਿਰ ਨੂੰ ਲਾਉਣਾ, ਕਹਿਣਾ ਹੱਥ ਤੇ ਪਾ ਦਾਂਗੇ।
ਹਾਂ, ਜੇ ਤੇਲ ਤੂਲ ਵੀ ਸਿਰ ਨੂੰ ਲਾਉਣਾ ਜਾਂ ਹੋਰ ਨਾ, ਬੁੜੀਆਂ ਆਪ ਦਿੰਦੀਆਂ ਵੀ ਇੰਨਾ ਕੁ ਪਾ ਕੇ ਦੇਵਾਂਗੇ ਇਹਨੂੰ, ਆਪਦਾ ਲਾ ਲਾ ਚਾਹੇ ਕੁਛ ਕਰ ਲਾ।
ਕੋਈ ਵੀ ਚੀਜ਼ ਨਹੀਂ ਐਂ ਪੂਰੀ ਦੇਣੀ। ਦੁੱਧ ਵੀ ਪਾ ਕੇ ਦੇਣਾ ਤਾਂ ਬੁੜੀ ਨੇ ਪਾ ਕੇ ਦੇਣਾ। ਕੀ ਹੱਥ ਹੁੰਦੀ ਸੀ ਬਹੂ ਦੀ ਆਪਦੀ ਆਪ ਪਾ ਕੇ ਲੈ ਜੂਗੀ ਦੁੱਧ। ਜਿਹੜਾ ਬੁੜੀ ਨੇ ਪਾ ਕੇ ਦੇਣਾ ਅਤੇ ਉਹਨੇ ਜਾ ਕੇ ਆਪਦਾ ਪੀਣਾ ਵਿਚਾਰੇ ਜਾਂ ਕਿਤੇ ਉਦੋਂ ਲੋਕ ਕੋਠਿਆਂ 'ਤੇ ਹੀ ਪੈਂਦੇ ਹੁੰਦੇ ਸੀਗੇ, ਉਦੋਂ ਕਿਹੜਾ ਪੱਖੇ ਸੀਗੇ ਜਾਂ AC ਲੱਗੇ ਸੀ।
ਕਹਿੰਦੇ ਪਹਿਲਾਂ ਆਪਾਂ ਤੋਂ ਪਹਿਲਾਂ ਵੀ ਕਹਿੰਦੇ ਵੀ ਬੁੜੀ ਦੋ ਰੋਟੀਆਂ ਨਹੀਂ ਸੀ ਖਾ, ਰੋਟੀ ਦੇ ਉੱਤੇ ਰੋਟੀ ਧਰ ਕੇ ਕਹਿਣਾ ਵਿਚਾਰ ਹੁੰਦੀ ਹੈ, ਬੁੜੀ ਖਾ ਨਹੀਂ ਸਕਦੀ।
ਹਾਂ।
ਰੋਟੀ ਤੇ ਰੋਟੀ ਧਰ ਕੇ ਦੋ ਰੋਟੀਆਂ ਨਹੀਂ ਖਾ ਸਕਦੀ। ਇੰਨਾ ਜ਼ਮਾਨਾ ਮਾੜਾ ਸੀਗਾ।
ਅਤੇ ਹੋਰ ਉਹ ਤਾਂ ਚੱਕੀਆਂ ਐਂ ਭਿਉਣੀਆਂ, ਜੇ ਚੱਕੀ ਪੀਹਣੀ ਅਤੇ ਜੇ ਛੋਲੇ ਵੀ ਜਿਹਦੇ ਸਭ ਦੇ ਘਰ ਆਪੋ ਆਪਣੇ ਆਪ ਦੇ ਅਤੇ ਉਹ ਛੋਲੇ ਪੀਹਣੇ ਬੁੜੀਆਂ ਨੇ, ਫਿਰ ਉਹਨਾਂ 'ਚੋਂ ਦਾਲ ਬਣਾਉਣੀ, ਪੂਜਾ ਕੱਢ ਦਿੰਦੇ ਛੋਲਿਆਂ ਦਾ ਅਤੇ ਵਿੱਚੋਂ ਦਾਲ ਬਣ ਜਾਂਦੀ ਸੀਗੀ ਆਪਦੀ ਘਰ ਦੀ ਕੋਈ। ਅਤੇ ਬੁੜੀਆਂ ਨੇ ਕਹਿਣਾ ਚੱਕੀ ਪੀਹ ਭਾਈ ਅਤੇ ਦਾਲ ਬਣਾ ਇਹਨੂੰ ਅੱਜ, ਉਹ ਦੁਪਹਿਰੋਂ ਦੁਪਹਿਰਾ ਵਿਚਾਰੀ ਲਾਈ ਰੱਖਣੀ।
ਗੋਹਾ ਕੂੜਾ ਸੁੱਟਣਾ,
ਫਿਰ ਉਹਨੇ ਗੋਹਾ ਕੂੜਾ ਸੁੱਟਣਾ, ਸ਼ਾਮ ਨੂੰ ਪਾਣੀ ਪਿਆਉਣਾ, ਗੇੜ ਕੇ ਅਤੇ ਆਇਆ ਆਉਂਦਿਆਂ ਨੂੰ ਫੇਰ ਰੋਟੀਆਂ ਰਾਟੀਆਂ ਤਿਆਰ ਕਰਕੇ ਰੱਖਣੀਆਂ।
ਗੇੜ ਕੇ ਉਹ ਵੀ ਧਾਰਾਂ ਚੋਣੀਆਂ,
ਇੰਨਾ ਕੰਮ ਕਰਦੇ ਤਾਂ ਵੀ ਨਹੀਂ ਪਤਾ ਆਏ ਨੂੰ ਫੇਰ ਕੁੱਟ ਦੇਣ।
ਪੱਠੇ ਪਾਉਣੇ, ਫਿਰ ਵੀ ਕੁੱਟ ਪੈ ਜਾਣੀ।
ਹਾਂ, ਇਹ ਜਿਹਾ ਕੰਮ ਚੱਲਦਾ ਸੀ ਪਹਿਲਾਂ, ਜਿਹੜੇ ਪੁਰਾਣੇ ਬਜ਼ੁਰਗ ਸੀਗੇ। ਉਹ ਤਾਂ ਵੱਡੇ ਬੁੜੇ ਨੇ ਤਾਂ ਹਲੇ ਮਾੜੇ ਮੋਟੀ ਆ ਕੇ ਛਡਾਉਣੀ ਵੀ ਨਾ ਭਾਈ ਇਹੋ ਜਿਹੀ ਗੱਲ ਨਹੀਂ ਕਰੀਦੀ ਹੁੰਦੀ, ਕਿਉਂ ਤੁਸੀਂ ਕੁੜੀ ਨੂੰ ਕੁੱਟਦੇ ਆ, ਕਿਉਂ ਐਂ ਕਰਦੇ ਆ।
ਸਾਡਾ ਤਾਂ
ਅਤੇ ਵੱਡੇ ਬੁੜੇ ਨੂੰ ਆਪ ਪਤਾ ਹੀ ਨਹੀਂ ਸੀ ਲੱਗਣ ਦਿੰਦੀਆਂ ਹੁੰਦੀਆਂ ਬੁੜੀਆਂ ਵੀ ਅਸੀਂ ਇਹ ਘੂਰੀ ਆ ਜੀ। ਉਹਨੇ ਕਹਿਣਾ ਜੇ ਦੱਸਿਆ ਦੇਖ ਲਾ। ਉਹਨੇ ਵਿਚਾਰੀ ਨੇ ਡਰਦੀ ਨੇ ਕਹਿਣਾ ਦੱਸਣਾ ਵੀ ਨਾ। ਇਹੋ ਜਿਹਾ ਜ਼ਮਾਨਾ ਸੀ।
ਉੱਧਰੋਂ ਪਹਿਲਾਂ ਪੇਕਿਆਂ ਤੋਂ ਡਰਦੀ ਰਹਿਣਾ, ਫਿਰ ਸਹੁਰੀਂ ਆ ਕੇ।
ਫਿਰ ਅਗਾਂਹ ਜਵਾਕਾਂ ਤੋਂ ਡਰਦੀ ਰਹਿਣਾ, ਬੁੜੀ ਤਾਂ ਡਰਦੇ ਕੋਈ ਕੱਢ ਜਾਂਦੀ ਆ ਸਾਰਾ ਟਾਈਮ।
ਦੇਖ ਲਓ ਵੀ ਤਿੰਨ ਬੱਚੇ ਪਾਲਦੀ ਆ, ਅੱਗੇ ਵੱਡੇ ਭੈਣ ਭਰਾ ਛੋਟਿਆਂ ਨੂੰ ਚੱਕੀ ਫਿਰਦੇ ਸੀਗੇ, ਫਿਰ ਆਪਦੇ ਪਾਲਦੀ ਆ, ਫਿਰ ਪੋਤੇ ਪੋਤੀਆਂ, ਦੋਹਤੇ ਦੋਹਤੀਆਂ
ਹਾਂ। ਚਾਰ ਪੰਜ ਟੱਬਰ ਪਾਲਦੀ ਆ ਇਹ।
ਪਾਲਦੀ ਆ, ਫਿਰ ਵੀ ਇੰਨੀ ਮਾੜੀ ਕਿਸਮਤ ਹੁੰਦੀ ਸੀ।
ਉਦੋਂ ਸਮੇਂ ਹੀ ਇਹੋ ਜਿਹੇ ਸੀਗੇ ਵੱਧ। ਉਦੋਂ ਕੋਈ ਇੰਨਾ ਕੁ ਨਾ ਤਾਂ ਦਵਾਈਆਂ ਬੂਟੇ, ਐਵੇਂ ਕੀ ਕਹਿਣਾ, ਹਸਪਤਾਲ ਵੀ ਆਹ ਡਾਕਟਰ ਇੱਕ ਅੱਧਾ ਹੁੰਦਾ ਸੀ ਪਿੰਡ 'ਚ। ਐਂ ਥੋੜ੍ਹੀ ਹੁਣ ਤਾਂ ਬਿਮਾਰ ਦਾ ਬਹਾਨਾ ਲਾ ਕੇ ਪੈ ਜਾਂਦੀਆਂ, ਮੈਂ ਤਾਂ ਬਿਮਾਰ ਹਾਂ, ਮੇਰਾ ਤਾਂ ਸਿਰ ਦੁਖਦਾ, ਮੇਰਾ ਫਲਾਨਾ ਦੁਖਦਾ। ਉਦੋਂ ਨਾ ਕੋਈ ਬਹਾਨਾ ਬਹੂਨਾ ਵੀ ਨਹੀਂ ਸੀ ਲਾਉਂਦੀ ਕੋਈ ਸਿਰ ਦਾ, ਕੋਈ ਮੂਲੋਂ ਕੋਈ ਗੱਲ ਕਸਰ ਬਸਰ ਦਾ ਤਾਂ ਕਰ ਲੈਂਦੀਆਂ ਹੁੰਦੀਆਂ ਸੀ, ਡਰਦੀਆਂ ਵੀ ਮੈਂ ਵੀ ਮੇਰੇ 'ਚ ਕਸਰ ਆਉਂਦੀ ਆ, ਮੇਰੇ 'ਚ ਫਲਾਨਾ, ਇਹ ਜਾਂ ਕੁਛ ਕਰਦੀਆਂ ਡਰਦੀਆਂ ਵਿੱਚ ਵੀ ਸਾਨੂੰ ਕੰਮ ਘੱਟ ਲਾਉਣ। ਉਦੋਂ ਜਿਹੜੇ ਬੰਦੇ ਸਿਆਣੇ ਸੀ ਉਹ ਗੱਲ ਫੜ ਲੈਂਦੇ ਸੀ ਵਿੱਚੋਂ।
ਜੇ ਆਉਣਾ ਵੀ ਮਾਂ ਪਿਓ ਨੇ, ਸਹੁਰਿਆਂ ਨੇ, ਉਹਨੇ ਕਹਿਣਾ ਦੇਖ ਲੈ ਜੇ ਦੱਸਿਆ ਪੇਕਿਆਂ ਨੂੰ ਤਾਂ ਆਪਦਿਆਂ ਨੂੰ। ਡਰਦੀ ਵਿਚਾਰੀ ਦੱਸਦੀ ਵੀ ਨਹੀਂ, ਉਹਨੇ ਕਹਿਣਾ ਨਹੀਂ ਨਹੀਂ ਠੀਕ ਠਾਕ ਹੈ। ਉਹਨੇ ਕਹਿਣਾ ਕੁੜੀਏ ਤੇਰਾ ਮੂੰਹ ਦੱਸਦਾ ਤੂੰ ਐ, ਉਹਨੇ ਕਹਿਣਾ ਨਹੀਂ ਬਾਪੂ ਮੈਂ ਠੀਕ ਹਾਂ। ਐਵੇਂ ਨਹੀਂ ਸੀ ਹੁੰਦਾ ਵੀ ਮੈਂ ਕਿਤੇ ਇਹਨਾਂ ਨੇ ਕੋਈ ਗੱਲ ਗਲਤ ਬੋਲਤੀ ਤਾਂ ਮੇਰਾ ਘਰੇ ਫਰਕ ਪੈ ਜਾਊਗਾ।
ਪਰਮਾਤਮਾ, ਹੁਣ ਤਾਂ ਬਹੁਤ ਜ਼ਮਾਨੇ ਦਾ ਫਰਕ ਪੈ ਗਿਆ। ਹੁਣ ਨਹੀਂ ਕੋਈ, ਹੁਣ ਨਾ ਤਾਂ ਕੋਈ ਸੱਸ ਨਣਦ ਕੋਈ ਕਹੇ, ਨਾ ਕੋਈ ਅਖਵਾਵੇ। ਬਹੁਤ ਜ਼ਮਾਨੇ ਦਾ ਫਰਕ ਹੈ।
ਹੁਣ ਤਾਂ ਮੂਹਰੇ ਬੋਲਦੀਆਂ, ਅੱਗੇ ਤਾਂ ਪੱਠੇ ਕਤਰਾਉਣੇ ਨਾਲ, ਹੁਣ ਤਾਂ ਜੇ ਰੋਟੀਆਂ ਕਹਦੇ ਕੋਈ ਨਾਲ ਆ ਗਿਆ, ਰੋਟੀਆਂ ਕਹਦੇ ਤਿਉੜੀਆਂ ਪਾ ਕੇ ਬਹਿ ਜਾਂਦੀ ਵੀ ਪਤਾ ਨਹੀਂ ਕਿੱਥੋਂ ਲਿਆਇਆ ਇਹ ਨਾਲ। ਚਾਹ ਨੂੰ ਕਹਦੇ ਚਾਹ ਨਹੀਂ ਬਣਾਉਂਦੀ ਕੋਈ। ਅੱਕਿਆ ਬੰਦਾ ਬਾਹਰ ਲਿਆਉਂਦਾ ਹੀ ਨਹੀਂ ਘਰੇ ਆਪਦੇ ਚਾਹ ਪਾਣੀ ਆਉਣ ਨੂੰ। ਅੱਗੇ ਜੇ ਜਾਣਾ ਕਿਸੇ ਦੇ ਪੰਜ ਪੰਜ ਚਾਰ ਚਾਰ ਬੈਠੇ ਹੋਣੇ ਅਤੇ ਬੁੜੀਆਂ ਨੇ ਚਾਹ ਪਤਾ ਉਦੋਂ ਹੀ ਲੱਗਣਾ ਵੀ ਚਾਹ ਮੂਹਰੇ ਆ ਗਈ ਬਣ ਕੇ। ਕਹਿਣ ਦੀ ਲੋੜ ਹੀ ਨਹੀਂ ਸੀ ਪੈਂਦੀ ਬੁੜੀ ਨੂੰ ਵੀ ਚਾਹ ਬਣਾ ਕੇ ਲਿਆਓ, ਉਹਨੂੰ ਪਤਾ ਵੀ ਜਦੋਂ ਬੰਦਾ ਆਇਆ ਵਾ ਚਾਹ ਤਾਂ ਪੀਊਗਾ ਹੀ ਹੁਣ।
ਖੇਤ 'ਚ ਰੋਟੀਆਂ ਲੈ ਕੇ ਜਾਣੀਆਂ।
ਖੇਤ 'ਚ ਰੋਟੀਆਂ ਆਂਢ ਗੁਆਂਢ ਨੂੰ ਸੱਦ ਲੈਣਾ, ਆ ਜਾਓ ਰੋਟੀ ਸਾਡੀ ਆ ਗਈ, ਪਹਿਲਾਂ ਇੱਥੇ ਖਾ ਲਾ ਇੱਕ ਅੱਧੀ, ਆ ਜਾ ਉਰੇ। ਐਂ ਵੀ ਚੱਲਦੇ ਸੀ ਕੰਮ। ਹੁਣ ਤਾਂ ਮੰਜੇ 'ਤੇ ਡਿੱਗਦੀਆਂ, ਮੰਜੇ 'ਤੇ ਬੈੱਡ ਹੈਗਾ, ਬੈੱਡਾਂ 'ਤੇ ਪਏ ਤੇ ਲੈ ਕੇ ਰਜਾਈ ਭੂਰੇ ਜਿਹੇ ਆਏ ਆ ਉਹੇ ਜਿਹੇ, ਉਹਨਾਂ 'ਚ ਨਿੱਘੀਆਂ ਹੋਈਆਂ ਪਈਆਂ ਰਹਿੰਦੀਆਂ।
ਕਮਾਹਾਂ ਚੁਗਣੇ ਜਾਣਾ।
ਪੱਠੇ ਪਾਉਣੇ, ਕੁਤਰਨੇ।
ਪਹਿਲਾਂ ਕਮਾਹਾਂ ਚੁਗਣੀਆਂ, ਫਿਰ ਛੱਲੀਆਂ ਤੋੜਨੀਆਂ।
ਐਸ ਰੁੱਤ ਪੂਰਾ ਟਿੰਡੇ ਟੁੰਡੇ ਚੁਗਦੇ ਹੁੰਦੇ ਸੀ ਬੰਦਾ, ਤਾਂਹ ਤੋਂ ਲਾਹ ਲੈਣੇ ਕੋਠੇ ਤੋਂ, ਲਾਹ ਕੇ ਬੈਠੇ ਹਨੇਰੇ ਹੁੰਦੇ ਤਾਂ ਕੱਢੀ ਜਾਣੇ ਟਿੰਡੇ ਜੇ।
ਕੱਢੀ ਜਾਣੇ।
ਛੱਲੀਆਂ ਛੁੱਲੀਆਂ ਕੁੱਟਦੇ ਹੁੰਦੇ ਸੀ, ਇਸ ਰੁੱਤ ਕੁੱਟਦੇ ਹੁੰਦੇ ਸੀ ਪਹਿਲੀਆਂ 'ਚ।
ਚੁੱਲ੍ਹੇ ਕੋਲ ਬੈਠਿਆਂ ਨੇ ਸੇਕੀ ਜਾਣਾ।
ਹਾਂ ਨਾ ਗੁੱਲ ਜੇ ਉਹ ਕੱਢ ਕੱਢ ਕੇ ਦਾਣੇ ਘੇਰੀ ਜਾਣੇ ਅਤੇ ਉਹ ਮੁੜ ਕੇ ਟੋਕਰਾ ਗੁੱਲਾਂ ਦਾ ਭਰ ਲੈਣਾ।
ਭਰ ਲੈਣਾ ਨੇ, ਮਚਾਈ ਜਾਣੇ ਨੇ, ਸੇਕੀ ਜਾਣਾ।
ਹੁਣ ਤਾਂ ਉਹ ਸਮੇਂ ਹੀ ਚਲੇ ਗਏ। ਹੁਣ ਨਹੀਂ, ਹੁਣ ਤਾਂ
ਹੁਣ ਤਾਂ ਅੱਗ ਮਚਾਉਣੀ ਵੀ ਔਖੀ ਲੱਗਦੀ ਹੈ।
ਹੁਣ ਜਿਹੜੀਆਂ ਬੇਬੇ ਆ ਉਹ ਨੌਹਾਂ ਬਣੀਆਂ ਵੀ ਜਾਣੀਆਂ, ਨੌਹਾਂ ਉਹ ਬੇਬੇ ਬਣੀਆਂ ਵੀਆਂ। ਹੁਣ ਤਾਂ ਡਰਦੀ ਬੁੜੀ ਬੋਲਦੀ ਨਹੀਂ ਮੂਹਰੇ ਵੀ ਪਤਾ ਨਹੀਂ ਕੀ ਮੂੰਹ 'ਚੋਂ ਕੱਢੂਗੀ। ਅੱਗੇ ਨਹੀਂ ਸੀ ਇਸ ਤਰ੍ਹਾਂ, ਅੱਗੇ ਤਾਂ ਅਗਲਾ ਕਹਿੰਦਾ ਠਹਿਰ ਜਾ ਤੈਨੂੰ ਮੈਂ ਕਰਦੀ ਹਾਂ ਲੋਟ। ਬੁੜੀ ਨੇ ਬੁੜੀ ਦਾ ਰੋਹਬ ਚੱਲਦਾ ਸੀ ਘਰੇ, ਕਿਉਂਕਿ ਉਹਦਾ ਕੰਮ ਕਰਿਆ ਹੁੰਦਾ, ਉਹਨੂੰ ਪਤਾ ਹੁੰਦਾ ਸੀ ਵੀ ਮੇਰਾ ਘਰ ਚਲਾਇਆ ਵਾ ਮੂਹਰੇ।
ਰੋਹਬ ਵੀ ਚੱਲਦਾ ਸੀ।
ਜੇ ਉਹੋ ਜਿਹੀ ਬੁੜੀ ਹੁੰਦੀ ਉਹਨੇ ਤਾਂ ਕੀ ਬੋਲਣਾ, ਜਿਹੜੀ ਕੰਮ ਵਾਲੀ ਬੁੜੀ ਉਹੀ ਬੋਲਦੀ ਹੁੰਦੀ ਸੀ। ਜਿਹਦਾ ਘਰੇ ਕੰਮ ਕਰਿਆ ਵਾ ਪੂਰਾ, ਉਹਨੂੰ ਐਂ ਹੁੰਦਾ ਸੀ ਵੀ ਜਿੰਨਾ ਮੈਂ ਕਰਿਆ ਅਤੇ ਉਨਾ ਹੀ ਇਹ ਕਰੇ।
ਪਰ ਉਹ ਜ਼ਮਾਨਾ ਨਹੀਂ ਹੁਣ ਨਹੀਂ ਹੈਗਾ।
ਪਰ ਉਦੋਂ ਕੁੜੀਆਂ ਵੀ ਤਕੜੀਆਂ ਸੀ, ਪੂਰੀਆਂ ਜਵਾਨ ਸੀ ਕੁੜੀਆਂ ਵੀ, ਖਾਂਦੀਆਂ ਪੀਂਦੀਆਂ ਸੀ। ਹੁਣ ਤਾਂ ਇਹਨਾਂ ਤੋਂ ਕਾਂ ਨਹੀਂ ਰੱਜਦਾ।
ਹੁਣ ਜਿੰਨਾ ਬੀਬੀ ਹੁਣਾਂ ਨੇ ਕੀਤਾ ਸਾਤੋਂ ਨਹੀਂ ਹੋਇਆ, ਜਿੰਨਾ ਅਸੀਂ ਕੀਤਾ ਗਾਂਹ ਨਹੀਂ ਹੁੰਦਾ, ਬਸ ਗਾਂਹ ਜਿਹੜੀਆਂ ਉਹ ਕਰੀ ਜਾਂਦੀਆਂ ਉਦੋਂ ਗਾਂਹ ਨਹੀਂ ਹੋਣਾ, ਬਸ ਐਂ ਘਟਦਾ ਜਾਂਦਾ ਵਾ।
ਹਾਂ, 30-35 ਕਿੱਲੋ ਦੀਆਂ ਹੋਣੀਆਂ, ਵੱਧ ਤੋਂ ਵੱਧ 40 ਕਿੱਲੋ 35 ਕਿੱਲੋ ਦੀ। ਅੱਗੇ ਪੂਰੀਆਂ ਹੁੰਦੜ ਹੇਲ ਹੁੰਦੇ ਸੀ, 5-5 6-6 ਫੁੱਟ ਕੱਦ, ਨਾਲ ਹੀ ਬੰਦਿਆਂ ਬਰਾਬਰ ਜਿੱਡੇ ਹੀ ਕੱਦ ਹੁੰਦੇ ਸੀ ਬੁੜੀਆਂ ਦੇ ਵੀ। ਅਤੇ ਕਿੰਨੀਆਂ ਭਾਰੀਆਂ, ਕਿੰਨੀਆਂ ਨਰੋਈਆਂ ਹੁੰਦੀਆਂ। ਕਿ ਕਹਿਣਾ ਜੇ ਚੰਗੀ ਹੁੰਦੜ ਹੇਲ ਕੁੜੀ, ਉਹਨੇ ਕਹਿਣਾ ਚੰਗਾ ਵਧੀਆ ਕੰਮ ਕਰੂਗੀ ਆਪਣੇ ਘਰੇ।
ਕੰਮ ਕਰੂਗੀ।
ਅਤੇ ਹੁਣ ਅਗਲਾ ਕਹਿੰਦਾ ਜਿੰਨੀ ਪਤਲੀ ਹੋਵੇ,
ਇਹ ਤਾਂ ਭਾਰਾ ਹੀ ਆ।
ਹਾਂ, ਅਤੇ ਕਹਿ ਦੇਣਗੇ ਹੁਣ ਤਾਂ ਇਹ ਭਾਰੀ ਆ।
ਹੁਣ ਜ਼ਮਾਨੇ ਕਿਹੋ ਜਿਹੇ ਆ ਗਏ। ਅੱਗੇ ਮੁੰਡੇ ਦੀ ਕੀ ਆਖਤੀ ਸੀ, ਜਾ ਕੇ ਦੇਖ ਲੈ ਵੀ ਜਾ ਕੇ।
ਨਹੀਂ ਜੀ, ਹੋਣੀ ਕਬੂਲ, ਹੁਣ ਤਾਂ ਅਗਲਾ 10 ਵਾਰੀ ਦੇਖਦਾ।
ਹੁਣ ਤਾਂ ਜਾ ਕੇ ਪਹਿਲਾਂ ਮੈਂ ਗੱਲ ਕਰਨੀ ਆ, ਉਹ ਕਹਿੰਦਾ ਮੈਂ ਕਰਨੀ। ਹੁਣ ਤਾਂ ਗੱਲਾਂ ਵਾਲੀ ਵੀ ਗੱਲ ਗਈ, ਹੁਣ ਤਾਂ ਆਪਦੇ ਆਪ ਹੀ ਫਿੱਟ ਫਾਟ ਆਉਂਦਾ ਕੰਮ। ਹੁਣ ਤਾਂ ਉਹ ਵੀ ਗੱਲਾਂ ਗਈਆਂ ਜਿਹੜੀਆਂ ਪਹਿਲਾਂ ਸੀਗੀਆਂ।
ਤਾਂ ਹੀ ਥੋੜ੍ਹਾ ਜਿਹਾ ਚਿਰ ਚਾਅ ਹੁੰਦਾ, ਫਿਰ ਰੌਲੇ ਤਾਂ ਹੀ ਰੌਲੇ ਪਈ ਜਾਂਦੇ ਆ।
ਤਾਂ ਹੀ ਰੌਲੇ ਪੈਂਦੇ। ਅੱਗੇ ਤਲਾਕ ਵੀ ਤਾਂ ਹੀ ਨਹੀਂ ਸੀ ਹੁੰਦੇ। ਕਿਤੇ ਕਚਹਿਰੀਆਂ ਮੈਂ ਤਾਂ ਸੁਣਿਆ ਨਹੀਂ ਕਿਤੇ ਕਚਹਿਰੀਆਂ ਹੁੰਦੀਆਂ ਸੀ ਤਲਾਕਾਂ ਜਾਂ ਕੋਰਟ ਮੈਰਿਜਾਂ ਹੁੰਦੀਆਂ, ਫਲਾਨਾ ਦਾ ਕੁਛ ਨਹੀਂ ਸੀ। ਆਨੰਦ ਕਾਰਜ ਹੁੰਦੇ ਹੁੰਦੇ ਸੀ, ਉਹਨਾਂ ਨੂੰ ਮੰਨਦੇ ਸੀ ਆਨੰਦ ਕਾਰਜਾਂ ਨੂੰ। ਹੁਣ ਤਾਂ ਜੀ ਕੋਰਟ ਮੈਰਿਜਾਂ, ਹੁਣ ਫਲਾਨਾ ਮੈਰਿਜਾਂ ਬਸ।
ਹੁਣ ਦੁਨੀਆ ਬਾਹਰ ਬੂਹਰ ਜਾਣ ਲੱਗ ਗਈ ਨਾ, ਸਬੂਤ ਵੀ ਚਾਹੀਦਾ ਵਾ।
ਸੋਚਣਾ ਜਿਹੜਾ ਬੰਦਾ ਸਿਆਣਾ ਦਾਣੇ ਦਾ ਧੀ ਪੁੱਤ ਹੈ, ਉਹ ਤਾਂ ਨਹੀਂ ਆ ਕੇ ਬੋਲਦਾ, ਨਾ ਸੱਸ ਮੂਹਰੇ ਬੋਲੇ, ਨਾ ਘਰ ਵਾਲੇ ਮੂਹਰੇ ਬੋਲੇ, ਉਹ ਤਾਂ ਕੰਮ ਵੀ ਕਰੂਗਾ ਪੂਰਾ। ਅਤੇ ਜਿਹੜੀ ਘਰਾਣੇ ਤੋਂ ਬਾਹਰ ਹੋਈ, ਉਹਨੇ ਆ ਕੇ ਬਹੁਤ ਕੁਛ ਕਰਨਾ, ਉਹਨੇ ਤਾਂ ਮੂਹਰੇ ਲਾ ਲੈਣਾ ਸਾਰਾ ਟੱਬਰ। ਜਿਵੇਂ ਆਈ ਗਈ ਉਵੇਂ ਬੋਲੀ ਜਾਊ। ਡਰਦਾ ਬੰਦਾ ਨਹੀਂ ਫਿਰ ਬੋਲਦਾ, ਅਗਲਾ ਕਹਿੰਦਾ ਛੱਡ ਖਹਿੜਾ ਵੀ ਕਲੇਸ਼ ਪਾਊਗੀ ਯਾਰ। ਅਤੇ ਅੱਗੇ ਬੰਦੇ ਵੀ ਨਹੀਂ ਸੀ, ਐਵੇਂ ਵੀ ਨਹੀਂ ਸੀ ਕੋਈ ਬੋਲਦਾ। ਜੇ ਕੋਈ ਆਪਾਂ ਕਹੀਏ ਵੀ ਐਵੇਂ ਆ ਕੇ ਕੁੱਟਣ ਲੱਗੇ, ਐਂ ਥੋੜ੍ਹਾ ਕੁੱਟਦੇ ਹੁੰਦੇ ਸੀ। ਐਂ ਤਾਂ ਆ ਕੇ ਉਹਨਾਂ ਨੇ ਪਾਣੀ ਤੱਤਾ ਬੰਦੇ ਨੂੰ ਹਾਲ ਖੇਤੋਂ ਆਏ ਨੂੰ ਪਾਣੀ ਪਾਉਣਾ, ਨਹਾਉਣਾ ਧੋਣਾ, ਬਹਿ ਕੇ ਰੋਟੀ ਰਾਟੀ ਖਾ ਕੇ ਉਹਦੀਆਂ ਗੱਲਾਂ ਬਾਤਾਂ ਕਰਕੇ ਪੈਣਾ ਬੰਦਿਆਂ ਨੇ। ਐਂ ਥੋੜ੍ਹਾ ਹੁੰਦੇ ਸੀ ਵੀ ਆ ਕੇ ਬੁੜੀਆਂ ਨੂੰ ਕੁੱਟਣ ਹੀ ਲੱਗ ਜਾਂਦੇ ਸੀ। ਸਿਆਣੇ ਸੀ ਬੰਦੇ ਉਹ।
ਨਹੀਂ ਨਹੀਂ, ਸੋਚਦੇ ਨਹੀਂ ਸੀ, ਜਿਹੜੀ ਗੱਲ ਕਹਿਤੀ ਮਾਂ ਨੇ।
ਮਾਂ ਨੇ ਜਿਹੜੀ ਕਹਤੀ, ਮਾਂ ਉਂਗਲ ਲਾ ਦਿੰਦੀ ਸੀ ਕਈ ਵਾਰ ਆ ਕੇ, ਉਹ ਆਪ ਡਰਦੀ ਮਾਰੀ ਬਸ। ਬੁੜੀਆਂ ਦੀ ਨਹੀਂ ਸੀ, ਬਹੂਆਂ ਦੀ ਨਹੀਂ ਸੀ ਮੰਨਦੇ, ਮਾਂ ਦੀ ਮੰਨਦੇ ਸੀ।
ਮਾਂ ਦੀ ਮੰਨਦੇ ਸੀ। ਜਿਹੜਾ ਮੇਰੀ ਮਾਂ ਨੇ ਕਿਹਾ ਉਹ ਠੀਕ ਆ। ਚਲ ਕਈ ਥਾਈਂ ਉਹ ਵੀ ਠੀਕ ਸੀਗੀਆਂ, ਇਹ ਨਹੀਂ ਗਾ ਵੀ ਆਪਾਂ ਕਹਿੰਦੇ ਉਹ ਗਲਤ ਹੀ ਸੀਗੀਆਂ, ਉਹ ਵੀ ਠੀਕ ਸੀ, ਉਹ ਆਪਣੀ ਜਗ੍ਹਾ ਤੇ ਉਹ ਠੀਕ ਸੀਗੀਆਂ।
ਚਲ ਵਧੀਆ, ਜਿਹੜਾ ਸਮਾਂ ਲੰਘੀ ਜਾਂਦਾ ਚੱਲੀ ਜਾਂਦਾ, ਉਹ ਸਮਾਂ ਉਦੋਂ ਲੰਘਾ ਕੇ ਬੰਦੇ, ਉਹੋ ਜਿਹੇ ਬੰਦੇ ਤਾਂ ਹੁਣ ਮੁਸ਼ਕਿਲ ਆ ਬਣਨੇ, ਨਾ ਬੁੜੀਆਂ ਉਹੋ ਜਿਹੀਆਂ ਬਣਨ, ਨਾ ਬਣਨ ਬੰਦੇ ਜਿਹੜੇ ਉਹ ਸੀ ਪਹਿਲੇ।
ਲੋਕਾਂ ਦੇ ਵਿਆਹਾਂ 'ਚ ਕਿਸੇ ਨੇ ਵੜਨਾ ਨਾ, ਬੀਬੀ ਨੇ ਜਾ ਕੇ ਕਈਆਂ ਘਰਾਂ ਦੇ ਨਿਆਂ ਕਰਾਏ ਹੋਣੇ।
ਅਤੇ ਹੋਰ ਅੱਗੇ ਬੁੜੀਆਂ ਊਂ ਵੀ ਮਕਾਨ ਧਕਾਣ ਜਾਂਦੀਆਂ, ਇੱਕ ਦੂਜੇ ਦਾ ਪਤਾ ਲੱਗਦਾ ਰਹਿੰਦਾ ਸੀ ਗੱਲਬਾਤ ਦਾ। ਅਤੇ ਹੁਣ ਕੋਈ ਕਿਸੇ ਦੇ ਆਉਂਦਾ ਨਹੀਂ, ਜਾਂਦਾ ਨਹੀਂ, ਹੁਣ ਪਤਾ ਕੀ ਲੱਗਣਾ।
ਪਤਾ ਕੀ ਲੱਗਣਾ।
ਹਾਂ।
ਘਰੋਂ ਬਾਹਰ ਨਹੀਂ ਜਾਣਾ ਕਿਸੇ ਨੇ।
ਘਰੋਂ ਬਾਹਰ ਨਹੀਂ ਜਾਣਾ। ਅੱਗੇ ਬੁੜੀਆਂ ਨੇ ਕਿਤੇ ਵਿਆਹ ਹੋਣਾ ਤਾਂ ਚੌਂ ਪੰਜਾਂ ਨੇ ਇਕੱਠੇ ਹੋ ਕੇ ਚਲੋ ਜੀ ਰੁਪਈਏ ਦੇ ਕੇ ਆਈਏ।
ਰੋਟੀ ਰੂਟੀ
ਭੋਗ ਹੋਣਾ ਕਿਸੇ ਦੇ ਮਰਗ ਦਾ, ਉੱਥੇ ਇਕੱਠੀਆਂ ਨੇ ਜਾਣਾ, ਮਕਾਨ ਇਕੱਠੀਆਂ ਨੇ ਜਾਣਾ, ਮਕਾਨ।
ਰੋਟੀਆਂ।
ਵਿਆਹਾਂ 'ਚ ਰੋਟੀਆਂ ਆਪ ਲਾਹੁੰਦੇ ਹੁੰਦੇ ਸੀ, ਹੁਣ ਤਾਂ ਮਕਾਨਾਂ ਵੀ ਗਈਆਂ, ਭੋਗ ਵੀ ਗਏ, ਹੁਣ ਤਾਂ ਆਪਦਾ ਆਪਦਾ ਅਗਲਾ ਜਾ ਆਉਂਦਾ ਗੱਡੀ 'ਤੇ ਚੱਲ।
ਹੁਣ ਤਾਂ ਅਗਲਾ ਰੋਟੀ ਲਾਹੁਣ ਵਾਲੀਆਂ ਲਾ ਲੈਂਦਾ, ਅਗਲਾ ਕਹਿੰਦਾ ਬੇਫਿਕਰੀ।
ਹੁਣ ਅਗਲਾ ਕਿਰਾਏ 'ਤੇ ਲਿਆਉਂਦਾ ਬੁੜੀਆਂ, ਦਾਲ ਵਾਲੇ ਹਲਵਾਈ ਵੀ ਕਿਰਾਏ 'ਤੇ।
ਹਮ,
ਅੱਗੇ ਆਪਣੇ ਲਾਗੀ ਨੇ ਦਾਲ ਦੂਲ ਬਣਾਉਣੀ, ਸਾਰਾ ਕੁਛ ਉਹ ਕਰਦਾ ਹੁੰਦਾ ਸੀ।
ਹਮ।
ਹੁਣ ਤਾਂ ਲਾਗੀ ਲੂਗੀ ਵੀ ਗਏ ਵਿਆਹਾਂ ਵੂਹਾਂ 'ਚ, ਹੁਣ ਤਾਂ ਹਲਵਾਈ ਹੀ ਸੱਦਣਾ ਪੈਂਦਾ।
ਹੁਣ ਕੋਈ ਹੈ ਨਹੀਂ ਲਾਗੀ ਖਾਸ, ਆਪਣੇ ਤਾਂ ਹੈ ਨਹੀਂ ਕੋਈ ਹੁਣ।
ਹਾਂ, ਆਪਣੇ ਤਾਂ ਉਹ ਸਮਾਂ ਹੀ ਲੰਘ ਗਿਆ ਬਸ। ਪਿਆਰਾ ਸੀਗਾ, ਚਾਹੇ ਨਾਰੂ ਚਾਚਾ ਹੁੰਦੇ ਜਾਂ ਉਹ ਰਾਜੇ ਹੁੰਦੇ ਸੀ ਪਿੰਡ 'ਚੋਂ।
ਹਮ,
ਅਤੇ ਹੁਣ ਕਿਹੜਾ ਰਹਿ ਗਿਆ, ਹੁਣ ਇੱਥੇ ਕੋਈ ਨਹੀਂ। ਹੁਣ ਪਿਆਰਾ ਵੀ ਵਿਚਾਰਾ ਰਿਹਾ ਪਿਆ, ਘਰੋਂ ਉਹਦੇ ਉਹ ਮਰ ਗਈ, ਚਾਚੀ ਝੌਰੀ ਵੀ ਹੈ ਨਹੀਂ।
ਹਮ,
ਨਾਰੂ ਚਾਚਾ ਨਾਲ ਹੁੰਦਾ ਸੀ ਮਾੜਾ ਮੋਟਾ, ਇਹਨਾਂ ਦੂਜਿਆਂ 'ਚੋਂ ਤਾਂ ਕਿਸੇ ਨੂੰ ਕੁਛ ਆਉਂਦਾ ਹੀ ਨਹੀਂ।
ਆਉਂਦਾ ਨੀ, ਹਮ।
ਉਹ ਗੱਲਾਂ ਹੀ ਗਈਆਂ, ਉਹ ਵੀ ਰੌਣਕਾਂ ਵੀ ਹੈ ਨਹੀਂ। ਅੱਗੇ ਗਹਿਮਾ ਗਹਿਮ ਹੁੰਦੀ ਸੀ ਮਹਿਰਿਆਂ ਦੀ ਆਪਣੇ ਗੁਆਂਢ, ਕਿਵੇਂ ਖੈਬੜ ਖੈਬੜ ਹੁੰਦੀ ਹੁੰਦੀ ਸੀ।
ਹਾਂ,
ਹੁਣ ਕੋਈ ਕੁਸਕਦਾ?
ਕੋਠੇ ਤੇ ਕਾਲੇ ਕੱਛਾਂ ਵਾਲੇ ਆ ਗਏ, ਆ ਗਏ ਓਏ, ਆ ਗਏ ਓਏ।
ਹਾਂ, ਕੋਠੇ 'ਤੇ ਪਏ ਹੋਣਾ ਭੈਣੇ, ਰੌਲਾ ਪਾਉਣਾ ਬੇਸੇ ਵਰਗੇ ਨੇ, ਆ ਗਏ ਭੈਣ ਦੇਣੇ, ਆ ਗਏ ਭੈਣ ਦੇਣੇ।
ਗੱਡੀ ਤਾਰ ਗਈ।
ਹਾਂ ਹਾਂ।
ਆਉਣਾ ਕੁਛ ਹੋਰ, ਕਹਿਣਾ ਗੱਡੀ ਆਉਂਦੀ ਆ ਉਹਨਾਂ ਦੀ।
ਨਾ ਗੱਡੀ ਆ ਗਈ, ਰੌਲਾ ਇੱਕ ਨੇ ਪਾ ਦੇਣਾ, ਦੂਜੇ ਚੱਕ ਲਓ ਚੱਕ ਲਓ ਹੋ ਜਾਂਦੀ ਸੀ। ਕਿੰਨੀ ਆਪਣੇ ਕੋਠੇ 'ਤੇ ਰੌਣਕ ਹੁੰਦੀ ਸੀ, ਲੰਡੀ ਲੁੰਡੀ ਵਰਗਿਆਂ ਨੇ ਆ ਜਾਣਾ, ਸਾਰਿਆਂ ਨੇ ਹੋਣਾ ਉੱਤੇ।
ਹਾਂ।
ਹੂੰ। ਬਿਸ਼ਨ ਤਾਏ ਨੇ ਆ ਜਾਣਾ, ਉਹ ਅਨੰਦਪੁਰੀ।
ਇੱਕ ਵਾਰੀ ਤਾਂ ਬਹੁਤ ਲੋਕ ਡਰ ਗਏ ਸੀ।
ਪਹਿਲਾਂ ਪਹਿਲਾਂ ਤਾਂ ਡਰ ਵੀ ਲੱਗਦਾ ਵੀ ਕਨੀ ਸੱਚੀ ਹੋਈ ਆ ਇਹ ਗੱਲ, ਪਰ ਹੈ ਨਹੀਂ ਸੀ, ਐਵੇਂ ਡਰਾਵਾ ਹੀ ਪਾਇਆ ਵਾ ਸੀ।
ਹਮ, ਹਮ। ਕਿਤੇ ਹੋਇਆ ਤਾਂ ਕੁਛ ਨਹੀਂ ਸੀ, ਇੱਥੇ ਐਂ ਕਰ ਗਏ, ਉੱਥੇ ਐਂ ਕਰ ਗਏ।
ਕਿਤੇ ਕੋਈ ਨਹੀਂ ਸੀ ਵੱਢਿਆ, ਇਹ ਤਾਂ ਐਵੇਂ ਗੱਲਾਂ ਬਣਾਈਆਂ ਵੀਆਂ ਸੀ।
ਹਮ।
ਉਹ ਵੱਢਤਾ, ਆਹ ਕਰਤਾ, ਉਹ ਕਰਤਾ। ਚੱਕੋ।